ਦੋਸਤੋ, ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਵੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਇਹ ਦਸ ਰੁਪਏ ਵਾਲਾ ਕੈਮੀਕਲ, ਅਸੀਂ ਕੈਮੀਕਲ ਹੀ ਕਵਾਂਗੇ, ਜਿਸ ਨੂੰ ਤੁਸੀਂ ਤੇ ਤੁਹਾਡੇ ਬੱਚੇ ਬੜੇ ਹੀ ਸਵਾਦ ਨਾਲ ਪੀਂਦੇ ਨੇ। ਤੁਸੀਂ ਵੇਖ ਸਕਦੇ ਜੇ ਕਿ ਖੋਲ੍ਹਿਆ ਇਹ ਪੈਕਟ ਤੇ ਵਿੱਚੋਂ ਗੰਦਗੀ ਨਾਲ ਭਰਿਆ ਹੋਇਆ ਇਹ ਪੈ ਪੈਕਟ ਤੁਹਾਡੀ ਜ਼ਿੰਦਗੀ ਨਾਲ ਅਤੇ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਿਹਾ ਹੈ। ਇੱਥੇ ਸਾਨੂੰ ਸਮਝਣ ਦੀ ਲੋੜ ਹੈ, ਇਹ ਕੰਪਨੀਆਂ ਆਪਣੀ ਜੇਬ ਹਰੀ ਕਰਨ ਲਈ ਤੁਹਾਡਾ ਅਤੇ ਤੁਹਾਡੇ ਬੱਚਿਆਂ ਦਾ ਜੀਵਨ ਨੁਕਸਾਨ ਕਰ ਰਹੀ ਹੈ, ਤੁਹਾਡੀ ਸਿਹਤ ਨਾਲ ਖਿਲਵਾੜ ਕਰ ਰਹੀ ਹੈ। ਤੁਸੀਂ ਵੇਖੋ ਗੌਰ ਨਾਲ ਕਿ ਵਿੱਚ ਬਲੈਕ ਬਲੈਕ ਗੰਦਗੀ ਨਾਲ ਭਰੀ ਇਹ ਜੂਸ, ਜੋ ਕਿ ਤੁਸੀਂ ਬੜੇ ਚਾਵਾਂ ਨਾਲ ਆਪ ਅਤੇ ਆਪਣੇ ਬੱਚਿਆਂ ਨੂੰ ਪਿਆਉਂਦੇ ਜੇ, ਅਤੇ ਇਸ ਨਾ ਸਮਝੀ ਦੇ ਵਿੱਚ ਤੁਸੀਂ ਆਪਣੇ ਜੀਵਨ ਅਤੇ ਆਪਣੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹੁੰਦੇ ਜੇ। ਤੁਹਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਅੱਜ ਦੇ ਸਮੇਂ ਵਿੱਚ ਦਸ ਪੰਦਰਾਂ ਰੁਪਏ ਵਿੱਚ ਜੋ ਚੀਜ਼ ਆਉਂਦੀ ਹੈ, ਕਿੰਨੀ ਕੁ ਸਹੀ ਹੋਵੇਗੀ। ਇਸ ਪੈਕਟ ਨੂੰ ਤੁਸੀਂ ਦੇਖ ਕੇ, ਇਸ ਜੂਸ ਨੂੰ ਤੁਸੀਂ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਕਦੀ ਵੀ ਇਹ ਦਸ ਰੁਪਏ ਵਾਲਾ ਜੂਸ ਕਦੀ ਵੀ ਨਾ ਪੀਓ, ਜੋ ਕਿ ਜੂਸ ਦੇ ਨਾਂ 'ਤੇ ਸਿਰਫ ਤੇ ਸਿਰਫ ਇੱਕ ਕੈਮੀਕਲ ਹੁੰਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਤੁਹਾਡੀ ਅਤੇ ਤੁਹਾਡੇ ਬੱਚਿਆਂ ਦੀ ਲਾਈਫ ਨੂੰ ਖਰਾਬ ਹੋਣ ਤੋਂ ਬਚਾ ਸਕੇ ਅਤੇ ਹੋਰ ਵੀ ਲੋਕਾਂ ਦਾ ਭਲਾ ਹੋ ਸਕੇ। ਕੱਲਾ ਕੱਲਾ ਪੈਕਟ ਤੁਹਾਨੂੰ ਖੋਲ੍ਹ ਕੇ ਦਿਖਾ ਰਹੇ ਹਾਂ ਅਤੇ ਹਰ ਪੈਕਟ ਦੇ ਵਿੱਚ ਗੰਦਗੀ ਨਾਲ ਭਰਿਆ ਹੋਇਆ ਏ। ਫਿਰ ਬੇਨਤੀ ਕਰਦੇ ਹਾਂ ਕਿ ਤੁਸੀਂ ਧਿਆਨ ਨਾਲ ਅਤੇ ਗੌਰ ਨਾਲ ਵੇਖੋ, ਆਪਣੇ ਕਰੀਬੀ, ਆਪਣੇ ਯਾਰਾਂ ਦੋਸਤਾਂ, ਰਿਸ਼ਤੇਦਾਰਾਂ ਨੂੰ ਸ਼ੇਅਰ ਕਰੋ ਕਿ ਕਦੀ ਵੀ ਇਹ ਦਸ ਰੁਪਏ ਵਾਲਾ ਕੈਮੀਕਲ, ਜਿਸ ਨੂੰ ਜੂਸ ਦਾ ਨਾਂ ਦਿੱਤਾ ਹੋਇਆ ਹੈ, ਕਦੇ ਵੀ ਨਾ ਖਰੀਦੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਇੱਕ ਲਾਈਕ ਕਰ ਦਿਓ।